ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਵੱਲੋਂ ਅਚਨਚੇਤ ਆਈਟੀਆਈ ਲੁਧਿਆਣਾ ਦਾ ਦੌਰਾ ਕੀਤਾ ਗਿਆ। ਇਸ ਦੌਰਾਨ ਕੈਬਨਿਟ ਮੰਤਰੀ ਵੱਲੋਂ ਲਗਭਗ ਤਿੰਨ ਘੰਟੇ ਬੱਚਿਆਂ ਅਤੇ ਸਟਾਫ ਮੈਂਬਰਾਂ ਨਾਲ ਗੱਲਬਾਤ ਕੀਤੀ ਗਈ। ਆਈਟੀਆਈ ਸਟਾਫ ਦੇ ਗੈਰ ਹਾਜ਼ਰ ਹੋਣ ਨੂੰ ਲੈ ਕੇ ਗੰਭੀਰਤਾ ਨਾਲ ਲੈਂਦੇ ਹੋਏ ਸ਼ੋਅ ਕਾਜ਼ ਨੋਟਿਸ ਜਾਰੀ ਕੀਤੇ ਗਏ। ਇਸ ਮੌਕੇ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਨੇ ਕਿਹਾ ਕਿ ਪੁਰਾਣੀਆਂ ਸਰਕਾਰਾਂ ਵੱਲੋਂ ਧਿਆਨ ਨਾ ਦੇਣ ਕਾਰਨ ਅੱਜ ਉੱਨੀ ਏਕੜ ਵਿੱਚ ਫੈਲੀ ਆਈਟੀਆਈ ਦੀ ਹਾਲਤ ਤਰਸਯੋਗ ਹੈ। ਉਹਨਾਂ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਹੇਠ ਅਤੇ ਰਾਜ ਸਭਾ ਮੈਂਬਰ ਬਿਕਰਮਜੀਤ ਸਿੰਘ ਸਾਹਨੀ ਦੀ ਮਦਦ ਨਾਲ ਇਸ ਆਈਟੀਆਈ ਨੂੰ ਸੂਬੇ ਦੀ ਸ਼ਾਨਦਾਰ ਆਈਟੀਆਈ ਵਜੋਂ ਵਿਕਸਿਤ ਕੀਤਾ ਜਾਵੇਗਾ।
ਜਿਹੜੀ
ਡੀ ਐਲ ਆਰ ਨੇ ਕੀਤੀ ਹੈ ਸਰ,
ਉਹਦੇ ਆਉਣ ਲੈ ਕੇ
ਹਾਂ।
ਸਰ, ਅੰਦਰ ਬੁਲਾ ਲਈਏ ਜੀ ਐਕਸ਼ਨ
ਹਾਂ, ਮੈਂ ਬੁਲਾ ਲਿਆ, ਉਹ ਬੁਲਾਓ।
ਜੀ, ਉਹ ਕਹਿ ਰਹੇ ਸਰ, ਕਹਿ ਰਹੇ ਸੀ ਕਿ ਨਵੇਂ ਆਣੇ ਜੀ ਬੈਂਚ ਦੇ
ਜਦ ਤੱਕ ਤੁਸੀਂ ਹੋਰ ਬਾਹਰ ਉਸ ਉੱਤੇ ਦੇਖੋ ਪਈ ਆ, ਉਹਨਾਂ ਉੱਤੇ ਸਿਰਫ ਪਲਾਈ ਲੱਗਣੀ ਸੀ, ਨਾਲੇ ਬੱਚੇ ਕੰਮ ਸਿੱਖਣ, ਨਾਲੇ ਬੈਠਣ। ਕਿੰਨੇ ਡੈਸਕਾਂ ਦਾ ਇੱਕ ਵੀ ਡੈਸਕ ਜਿਹੜਾ ਹੈ, ਜੇ ਤੁਸੀਂ ਆਪਣੇ ਡੈਸਕ ਨਹੀਂ ਠੀਕ ਕਰ ਸਕਦੇ, ਫਿਰ ਕੀ ਕਰੋਗੇ? ਵੈਲਡਿੰਗ ਤੁਹਾਡੇ ਕੋਲ ਹੈ, ਕਾਰਪੈਂਟਰੀ ਟ੍ਰੇਡ ਤੁਹਾਡੇ ਕੋਲ ਹੈ, ਪਲੰਬਰ ਮੈਂ ਦੇਖ ਰਿਹਾ ਪਾਣੀ ਪਤਾ ਨਹੀਂ ਚਾਰ ਮਹੀਨੇ ਤੋਂ ਲੀਕ ਕਰ ਕਰ ਬਿਲਡਿੰਗ ਹੋ ਗਈ, ਕਿਸੇ ਨੇ ਉਹ ਨਹੀਂ ਦੇਖਿਆ। ਕੌਣ ਹੈ ਜੀ ਪਲੰਬਰ ਦੀ ਟ੍ਰੇਡ? ਅਗਰ
ਗੋਲਡੀ, ਗੋਲਡੀ ਸਰ, ਗੋਲਡੀ, ਗੋਲਡੀ।
ਤੁਸੀਂ ਆਪ ਨਹੀਂ ਤੁਹਾਨੂੰ ਦੇਖਦੇ ਪਾਣੀ ਲੀਕ ਕਰਦਾ ਯਾਰ। ਤੁਹਾਡੇ ਸਾਰੇ ਵਾਸ਼ਰੂਮਾਂ ਦਾ ਬੁਰਾ ਹਾਲ ਹੈ। ਹੈਂਡੀਕੈਪਟਾਂ ਵਾਸਤੇ ਵਾਸ਼ਰੂਮਾਂ ਪਈਆਂ, ਉੱਥੇ ਉਹ ਸਿੰਕਾਂ ਪਈਆਂ, ਵਾਸ਼ ਬੇਸਨ ਉਹ ਲਵਾਓ ਬੱਚਿਆਂ ਤੋਂ।
ਉਹ ਸਰ, ਰੈਨੋਵੇਸ਼ਨ ਕਰਕੇ ਸਰ ਅਸੀਂ ਰੁਕੇ ਹੋਏ ਸੀ, ਕਹਿੰਦੇ ਵੀ ਉਹ
ਨਹੀਂ, ਉਹਦੇ ਹੈਂਡੀਕੈਪ ਦੇ ਉਹਦੇ ਕੀ ਰੈਨੋਵੇਸ਼ਨ ਹੋਣੀ ਹੈ ਵਾਸ਼ਰੂਮ 'ਚ? ਅੱਜ ਜੇ ਕਿਸੇ ਹੈਂਡੀਕੈਪ ਨੇ ਜਾਣਾ ਹੋਵੇ, ਕਿੱਥੇ ਜਾਊਗਾ? ਉਹ ਤੁਹਾਡੀ ਰੈਨੋਵੇਸ਼ਨ ਤੱਕ ਵੇਟ ਕਰੂਗਾ ਤਾਂ ਕਿ ਬੱਚੇ ਸਿੱਖਣਗੇ, ਦੁਬਾਰਾ ਹੋ ਜੂਗੀ ਰੈਨੋਵੇਸ਼ਨ। ਉਹ ਆ ਕੇ ਹੁਣ ਵੀ ਤਾਂ ਵਿਹਲੇ ਤੁਸੀਂ ਬੱਚਿਆਂ ਨੂੰ ਬਿਠਾਉਂਦੇ ਹੋ।
ਕਰਵਾ ਦਿੰਦੇ।
ਹੁਣ ਹੀ ਉਹ ਪਲੰਬਰ ਉਹ ਠੀਕ ਹੋਣਾ ਚਾਹੀਦਾ ਤੇ ਉਹ ਲਾਇਬ੍ਰੇਰੀ ਬੰਦੋਬਸਤ ਕਰੋ।
ਡੀ ਐਲ ਆਰ ਨੇ ਕੀਤੀ ਹੈ ਸਰ,
ਉਹਦੇ ਆਉਣ ਲੈ ਕੇ
ਸਰ, ਅੰਦਰ ਬੁਲਾ ਲਈਏ ਜੀ ਐਕਸ਼ਨ
ਹਾਂ, ਮੈਂ ਬੁਲਾ ਲਿਆ, ਉਹ ਬੁਲਾਓ।
ਜੀ, ਉਹ ਕਹਿ ਰਹੇ ਸਰ, ਕਹਿ ਰਹੇ ਸੀ ਕਿ ਨਵੇਂ ਆਣੇ ਜੀ ਬੈਂਚ ਦੇ।
ਜਦ ਤੱਕ ਤੁਸੀਂ ਹੋਰ ਬਾਹਰ ਉਸ ਉੱਤੇ ਦੇਖੋ ਪਈ ਆ, ਉਹਨਾਂ ਉੱਤੇ ਸਿਰਫ ਪਲਾਈ ਲੱਗਣੀ ਸੀ, ਨਾਲੇ ਬੱਚੇ ਕੰਮ ਸਿੱਖਣ, ਨਾਲੇ ਬੈਠਣ। ਕਿੰਨੇ ਡੈਸਕਾਂ ਦਾ ਇੱਕ ਵੀ ਡੈਸਕ ਜਿਹੜਾ ਹੈ, ਜੇ ਤੁਸੀਂ ਆਪਣੇ ਡੈਸਕ ਨਹੀਂ ਠੀਕ ਕਰ ਸਕਦੇ, ਫਿਰ ਕੀ ਕਰੋਗੇ? ਵੈਲਡਿੰਗ ਤੁਹਾਡੇ ਕੋਲ ਹੈ, ਕਾਰਪੈਂਟਰੀ ਟ੍ਰੇਡ ਤੁਹਾਡੇ ਕੋਲ ਹੈ, ਪਲੰਬਰ ਮੈਂ ਦੇਖ ਰਿਹਾ ਪਾਣੀ ਪਤਾ ਨਹੀਂ ਚਾਰ ਮਹੀਨੇ ਤੋਂ ਲੀਕ ਕਰ ਕਰ ਬਿਲਡਿੰਗ ਹੋ ਗਈ, ਕਿਸੇ ਨੇ ਉਹ ਨਹੀਂ ਦੇਖਿਆ। ਕੌਣ ਹੈ ਜੀ ਪਲੰਬਰ ਦੀ ਟ੍ਰੇਡ? ਅਗਰ
ਗੋਲਡੀ, ਗੋਲਡੀ ਸਰ, ਗੋਲਡੀ, ਗੋਲਡੀ।
ਤੁਸੀਂ ਆਪ ਨਹੀਂ ਤੁਹਾਨੂੰ ਦਿਖਦਾ ਪਾਣੀ ਲੀਕ ਕਰਦਾ ਯਾਰ? ਤੁਹਾਡੇ ਸਾਰੇ ਵਾਸ਼ਰੂਮਾਂ ਦਾ ਬੁਰਾ ਹਾਲ ਹੈ। ਹੈਂਡੀਕੈਪਟਾਂ ਵਾਸਤੇ ਵਾਸ਼ਰੂਮਾਂ ਪਈਆਂ, ਉੱਥੇ ਉਹ ਸਿੰਕਾਂ ਪਈਆਂ, ਵਾਸ਼ ਬੇਸਨ ਉਹ ਲਵਾਓ ਬੱਚਿਆਂ ਤੋਂ।
ਉਹ ਸਰ ਰੈਨੋਵੇਸ਼ਨ ਕਰਕੇ ਸਰ ਅਸੀਂ ਰੁਕੇ ਹੋਏ ਸੀ, ਕਹਿੰਦੇ ਵੀ ਉਹ ਕਰਨਗੇ ਜੀ।
ਨਹੀਂ, ਉਹਦੇ ਹੈਂਡੀਕੈਪ ਦੇ ਉਹਦੇ ਕੀ ਰੈਨੋਵੇਸ਼ਨ ਹੋਣੀ ਹੈ ਵਾਸ਼ਰੂਮ 'ਚ? ਅੱਜ ਜੇ ਕਿਸੇ ਹੈਂਡੀਕੈਪ ਨੇ ਜਾਣਾ ਹੋਵੇ, ਕਿੱਥੇ ਜਾਊਗਾ ਉਹ? ਤੁਹਾਡੀ ਰੈਨੋਵੇਸ਼ਨ ਤੱਕ ਵੇਟ ਕਰੂਗਾ ਤਾਂ ਕਿ ਬੱਚੇ ਸਿੱਖਣਗੇ, ਦੁਬਾਰਾ ਹੋ ਜੂਗੀ ਰੈਨੋਵੇਸ਼ਨ। ਉਹ ਆ ਕੇ ਹੁਣ ਵੀ ਤਾਂ ਵਿਹਲੇ ਤੁਸੀਂ ਬੱਚਿਆਂ ਨੂੰ ਬਿਠਾਉਂਦੇ ਹੋ।
ਕਰਵਾ ਦਿੰਦੇ, ਕਰਵਾ ਦਿੰਦੇ।
ਹੁਣ ਹੀ ਉਹ ਪਲੰਬਰ ਉਹ ਠੀਕ ਹੋਣਾ ਚਾਹੀਦਾ ਤੇ ਉਹ ਲਾਇਬ੍ਰੇਰੀ 'ਚ ਬੰਦੋਬਸਤ ਕਰੋ।